ਹਾਂਜੀ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ Dog ਦਿਖਾਵਾਂਗੇ, ਬੱਚੇ ਦਿਖਾਵਾਂਗੇ, ਪੱਪੀ ਦਿਖਾਵਾਂਗੇ। ਲੈਬਰਾ ਬੱਚੇ ਨੇ, ਵੀਰ ਹੋਣਾ ਦੇ ਕੋਲੇ ਵਿਕਾਊ ਆ। ਨਿਸ਼ਾਨ ਵੀਰ ਆ ਤੇ ਨਾਲ ਇੱਕ ਮੇਰੇ ਹੋਰ ਵੀਰ ਖੜੇ ਆ, ਉਹਨਾਂ ਦੀ ਵੀ ਆਪਾਂ ਗੱਲਬਾਤ ਪੂਰੀ ਪੁੱਛਾਂਗੇ, ਉਹਨਾਂ ਤੋਂ ਨਾਮ ਪੁੱਛਾਂਗੇ ਵੀਰ ਤੋਂ। ਤੇ ਜਿੱਥੇ ਤੁਸੀਂ ਪਹੁੰਚ ਕਰਨੀ ਆ, ਪਿੰਡ ਰਸੂਲਪੁਰ ਨਹਿਰਾਂ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਇਹ ਪੱਪੀ ਜਿਹੜੇ ਆ ਦੋਸਤੋ, ਬੱਚੇ ਨੇ, ਇਹ ਵਿਕਾਊ ਆ, ਅਵੇਲੇਬਲ ਨੇ, ਠੀਕ ਹੈ ਜੀ, ਫੋਰ ਸੇਲ ਆ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ। ਗੱਲਬਾਤ ਆਪਾਂ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਵੀ ਕਿਸ ਬਰੀਡ ਦੇ ਬੱਚੇ ਆ, ਮਦਰ ਫਾਦਰ ਵੱਲੋਂ ਕੀ ਇਹਨਾਂ ਦਾ ਜਿਹੜਾ ਦੋਸਤੋ ਲਾਈਨ ਹੈਗੀ ਆ। ਆਓ ਕਰਦੇ ਹਾਂ ਗੱਲਬਾਤ, ਠੀਕ ਆ। ਬਾਕੀ ਪੱਪੀ ਇੱਕ ਵਾਰੀ ਤੁਸੀਂ ਆ ਦੇਖ ਸਕਦੇ ਹੋ, ਆਹ ਦੇਖੋ ਜੀ, ਠੀਕ ਆ, ਬਹੁਤ ਕਿਊਟ, ਹੈਵੀ ਬੋਨ ਤੇ ਬਿਲਕੁਲ ਸਮਾਲ ਸਾਈਜ਼ ਜਿਹੜੀ ਆ ਦੋਸਤੋ ਟੇਲ ਹੈਗੀ ਆ, ਸਮਾਲ ਟੇਲ ਦੇ ਵਿੱਚ ਆ। ਤੇ ਹੈ ਤਿੰਨੋਂ ਮੇਲ ਨੇ, ਠੀਕ ਆ, ਤਿੰਨੋਂ ਮੇਲ ਨੇ, Dog ਨੇ, ਠੀਕ ਹੈ ਜੀ। ਤੇ ਜਿਹੜੀ ਫੀਮੇਲ ਆ ਉਹ ਨਹੀਂ ਹੈਗੀ ਦੋਸਤੋ, ਮੇਲ ਆ, ਠੀਕ ਆ। ਹਾਂਜੀ, ਸਭ ਤੋਂ ਪਹਿਲਾਂ ਨਿਸ਼ਾਨ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਹੋਰ ਠੀਕ ਠਾਕ?
ਹਾਂਜੀ, ਵਧੀਆ ਵੀਰ ਜੀ।
ਤੇ ਆਪਣਾ ਵੀਰ ਜੀ ਨਾਮ ਕੀ ਸੀਗਾ?
ਵੀਰ ਜੀ ਆਕਾਸ਼ਦੀਪ ਸਿੰਘ।
ਆਕਾਸ਼ ਵੀਰੇ, ਪੱਪੀ ਇਹ ਲੈਬਰੇ ਦੇ ਬੱਚੇ ਹਨਾ, ਤੇ mother father?
ਹਾਂਜੀ। Mother father sir ਆਪਣੇ ਕੋਲ ਹੀ ਆ।
ਹਾਂਜੀ,
ਰਾਜਾ ਫਾਦਰ ਇਹਨਾਂ ਦਾ ਰਾਜਾ ਲੈਣ ਦਾ ਵਾ ਵਿਦ KCI।
ਅੱਛਾ ਜੀ, ਅੱਛਾ ਜੀ,
ਹਾਂਜੀ, ਪਰ ਪਾਪਾ ਆਪਣੇ ਤੋਂ ਵਿਦਆਊਟ ਆ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਬਾਕੀ ਬੱਚੇ ਜਿਹੜੇ ਪੱਪੀ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਆ?
25।
25 ਕੁ ਦਿਨਾਂ ਦੇ ਹੋ ਗਏ ਸਰ।
25 ਕੁ ਦਿਨਾਂ ਦੇ ਹੋ ਗਏ ਆ, ਠੀਕ ਆ।
ਹਾਂਜੀ।
ਤੇ ਆਹ ਦੇਖੋ ਦੋਸਤੋ, ਰਾਜਾ ਲਾਈਨ ਦੇ ਬੱਚੇ ਆ। ਰਾਜਾ ਜਿਹੜਾ Dog ਆ ਦੋਸਤੋ ਲੈਬਰਾ, ਉਹ ਵੀ ਫਾਦਰ ਇਹਨਾਂ ਦਾ, ਉਹ ਵੀ ਕੋਲ ਇਹਨਾਂ ਦੇ ਅਵੇਲੇਬਲ ਹੈਗਾ।
ਫਾਦਰ ਆ ਇਹਨਾਂ। ਹਾਂਜੀ
ਤੇ ਤੁਸੀਂ ਜਿਹੜਾ ਫਾਦਰ ਵੀ ਦੇਖ ਸਕਦੇ ਹੋ। ਤੇ ਜਿਸ ਮਦਰ ਦੇ ਬੱਚੇ ਆ, ਮਦਰ ਵੀ ਆਪਣੇ ਕੋਲ ਹੀ ਆ ਨਿਸ਼ਾਨ, ਮਦਰ ਵੀ ਘਰ ਆ, ਠੀਕ ਆ।
ਹਾਂਜੀ ਭਾਜੀ, ਹਾਂਜੀ, ਘਰ ਆ ਉਹ ਮਦਰ। ਹਾਂਜੀ।
ਤੇ ਬਾਕੀ ਕੋਈ ਪਾਰਟੀਸਪੇਟ ਵੀ ਅੱਗੇ ਕਰਦੇ ਆ, ਰਾਜੇ ਨੇ ਤਾਂ ਕੀਤਾ ਹੋਊਗਾ ਪਾਰਟੀਸਪੇਟ ਜਾਂ ਸ਼ੋਅ ਮੈਚ ਦੇ ਵਿੱਚ ਜਾਂ ਸ਼ੋਅ ਕੁਆਲਿਟੀ ਦੇ ਵਿੱਚ ਜਾਂਦਾ, ਠੀਕ ਆ।
ਹਾਂਜੀ, ਸ਼ੋਅ 'ਚ ਲੱਗੇ ਭਾਜੀ। ਹਾਂਜੀ।
ਤੇ ਵਿਦਆਊਟ ਪੇਪਰ ਆ ਬੱਚੇ?
ਹਾਂਜੀ, ਵਿਦਆਊਟ ਪੇਪਰ ਹੈ। ਹਾਂਜੀ ਭਾਜੀ।
ਵਿਦਆਊਟ ਪੇਪਰ ਆ, ਠੀਕ ਆ ਜੀ। ਤੇ ਮਾੜਾ ਦਿਖਾਈਏ ਸਾਰੇ ਬੰਨਿਓ, ਟੇਲ ਟੂਲ ਦਿਖਾ ਦਿਓ ਵਿਕਾਸਦੀਪ, ਤੁਸੀਂ ਸੱਜੇ ਖੱਬੇ ਦਿਖਾ ਦਿਓ ਸਾਰੇ ਬੰਨਿਓ ਬੱਚੇ।
ਆਓ ਜੀ, ਆ ਫੜ।
ਆਹ ਦੇਖੋ ਜੀ, ਠੀਕ ਆ, ਸ਼ਾਰਟ ਟੇਲ ਆ, ਆਹ ਦੇਖੋ,
ਬਿਲਕੁਲ ਸ਼ਾਰਟ ਟੇਲ ਹੈ ਭਾਜੀ। ਹਾਂਜੀ, ਫੁੱਲ ਬੱਚਾ ਹੈਵੀ ਪਾਉਣਾ ਭਾਜੀ।
ਰਿੰਕਲ ਫੇਸ ਆ।
ਠੀਕ ਆ।
ਵਰਿੰਕਲ ਪੂਰੇ ਪੈਂਦੇ ਮੁੰਡੇ।
ਤੇ 25 ਕੁ ਦਿਨ ਦੀ ਏਜ ਆ ਸਾਰੀ, ਹੈ ਮੇਲ ਆ ਤਿੰਨੋਂ ਹਨਾ।
ਹਾਂਜੀ।
ਆਹ ਦੇਖੋ ਜੀ, ਠੀਕ ਆ। ਤੇ ਆਪਣਾ ਦੂਜੇ ਨਿਸ਼ਾਨ ਵੀਰੇ, ਕਿੰਨਾ ਮੋਬਾਈਲ ਨੰਬਰ ਕੰਟੈਕਟ ਆਪਣਾ?
70876 74417।
ਹਾਂਜੀ, ਅੱਛਾ। ਤੇ ਰੇਂਜ ਇਹਨਾਂ ਦੀ ਕੀ ਆ ਪਰ ਪੀਸ ਦੀ ਇੱਕ ਦੀ?
ਰੇਂਜ 11,500 ਇੱਕ ਮੇਲ ਦਾ ਪੱਪ ਦਾ।
ਇੱਕ ਪੱਪੀ ਪਰ ਪੱਪੀ 11,500, ਠੀਕ ਆ,
ਹਾਂਜੀ ਹਾਂਜੀ, ਬਾਕੀ ਥੋੜਾ ਬੜਾ ਮਾਨਤਾਨ ਹੋ ਜਾਊਗਾ ਵੀਰ ਭਰਾ ਦਾ ਜਿਹੜਾ ਵੀ ਆਊਗਾ।
ਠੀਕ ਆ ਜੀ।
ਹਾਂਜੀ।
ਤੇ ਡਿਲੀਵਰੀ ਜਿੱਥੋਂ ਦੀ ਆਖੋਗੇ ਉੱਥੋਂ ਦੀ ਕਰਦਾ ਪੰਜਾਬ ਦੇ ਵਿੱਚ।
ਪੰਜਾਬ, ਆਲ ਪੰਜਾਬ ਦੇ ਵਿੱਚ।
ਐਕਸਟਰਾ ਚਾਰਜਰ।
ਹਾਂਜੀ, ਉਹ ਤਾਂ ਆਪਾਂ ਐਕਸਟਰਾ ਚਾਰਜਰ ਲੱਗੂਗਾ ਉਹਦਾ ਪਰ।
ਠੀਕ ਆ। ਜੇ ਆਪਣਾ ਆਊਟ ਆਫ ਪੰਜਾਬ ਦੀ ਗੱਲ ਕਰੀਏ ਤਾਂ ਐਕਸਟਰਾ ਚਾਰਜਰ ਨੇ, ਤੇ ਪੰਜਾਬ ਦੇ ਵਿੱਚ ਵੀ ਐਕਸਟਰਾ ਚਾਰਜ ਨੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਠੀਕ ਆ ਜੀ।
ਜ਼ਿਆਦਾ ਖਰਚਾ ਨਹੀਂ, ਥੋੜਾ ਬੜਾ ਹੀ ਖਰਚਾ ਆਉਂਦਾ ਕੋਈ 1000 ਆ ਜੇ 500 ਆ ਜੇ, ਇੰਨਾ ਖਰਚਾ ਹੀ ਆਊਗਾ ਸਰ, ਜ਼ਿਆਦਾ ਖਰਚਾ ਨਹੀਂ ਆਪਾਂ ਕਰਾਉਂਦੇ ਕਿਸੇ ਦਾ।
ਠੀਕ ਆ ਜੀ, ਠੀਕ ਹੈ ਜੀ। ਲਓ ਵੀ ਭਰਾਵੋ, ਆਹ
ਮੋਬਾਈਲ ਨੰਬਰ ਬੋਲ ਦੋ, ਬੋਲਣਾ ਆਪਦਾ।
ਨਹੀਂ ਨਹੀਂ, ਕੋਈ
ਦੇਖੋ, ਠੀਕ ਆ। ਬਾਕੀ ਜਿਹੜੇ ਵੀਰਾਂ ਨੇ ਖਾਸਾ ਸ਼ੌਂਕ ਆ, ਜਿਹੜੇ ਰੱਖਦੇ ਨੇ ਵੀਰ, ਉਹ ਤੁਸੀਂ ਜ਼ਰੂਰ ਜਿਹੜਾ ਸ਼ੌਂਕ ਪੁਗਾ ਸਕਦੇ ਹੋ। ਠੀਕ ਹੈ ਜੀ। ਫੇਸ ਫੂਸ ਵੇਖੋ, ਕੁਆਲਿਟੀ ਦੇਖੋ, ਫੇਸ, ਈਅਰ ਦੇ ਕੰਨ ਦੇਖੋ, ਠੀਕ ਹੈ ਜੀ। ਵੀ ਆਹ ਜਿਹੜੀ ਨੋਇਜ਼ ਦੇਖੋ, ਅੰਡਰ ਨੋਇਜ਼ ਆ, ਜਿਵੇਂ ਆਪਾਂ ਕਹਿ ਲਈਏ ਰਿੰਕਲ ਪੈਂਦੇ ਆ ਫੇਸ ਦੇ ਵਿੱਚ ਤੇ ਮੱਥੇ ਦੇ ਵਿੱਚ ਰਿੰਕਲ ਪੈਂਦੇ ਆ, ਵੇਖ ਸਕਦੇ ਹੋ, ਠੀਕ ਹੈ। ਤੇ ਤਿੰਨ ਜਿਹੜੇ ਮੇਲ ਅਵੇਲੇਬਲ ਨੇ, ਤੇ ਸੰਪਰਕ ਨੰਬਰ ਜਿਹੜੇ ਉਹ ਆਪਾਂ ਵੀਰ ਤੋਂ ਲੈ ਲੈਂਦੇ ਆ। ਕੁਆਲਿਟੀ ਬਹੁਤ ਵਧੀਆ ਵਾ। ਨੰਬਰ ਵੀਰ ਬੋਲ ਦਿਓ ਜੀ।
78890 08399।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਨਿਸ਼ਾਨ ਵੀਰੇ ਆਪਣੇ ਨੰਬਰ।
70876 74417।
ਠੀਕ ਆ। ਸੋ ਦੋਸਤੋ, ਕੰਟੈਕਟ ਤੁਸੀਂ ਇਹਨਾਂ ਨੰਬਰਾਂ ਤੇ ਕਰਨਾ ਹੈਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।